ਹੈਲੋ ਐਵਰੀਵਨ, ਸੰਸਾਰ ਦੀਆਂ ਪ੍ਸਿੱਧ ਕਹਾਣੀਆਂ ਵਿੱਚ ਤੁਹਾਡਾ ਨਿੱਘਾ ਸਵਾਗਤ ਹੈ। ਇਸ ਵੀਡੀਓ ਵਿੱਚ ਇੱਕ ਹੋਰ ਆਪਾਂ ਸਟੋਰੀ ਪੜਾਂਗੇ। ਸਟੋਰੀ ਹੈਗੀ ਆ, ਸਟੋਰੀ ਦਾ ਨਾਮ ਹੈਗਾ ਗਾਤੋ, ਤੇ ਇਸ ਜਿਹੜੀ ਸਟੋਰੀ ਹੈ, ਇਹ ਪਾਕਿਸਤਾਨ ਦੀ ਬਹੁਤ ਹੀ ਫੇਮਸ ਕਹਾਣੀ ਹੈ। ਪਿਛਲੀ ਦੋ ਵੀਡੀਓ 'ਚ ਆਪਾਂ ਇੱਕ ਰਵਿੰਦਰਨਾਥ ਟੈਗੋਰ ਦੀ ਕਹਾਣੀ ਪੜ੍ਹੀ ਸੀ, ਜੋ ਕਿ ਇੰਡੀਆ ਦੇ ਨੇ। ਦੂਜੀ ਕਹਾਣੀ ਜਿਹੜੀ ਹੈਗੀ ਆ, ਆਪਾਂ ਅਮਰੀਕਾ ਦੀ ਪੜ੍ਹੀ ਸੀ, ਮੈਗੀ ਆਫ the gift, ਠੀਕ ਹੈ। ਤੇ ਤੀਜੀ ਕਹਾਣੀ ਜਿਹੜੀ ਹੈਗੀ ਆ, ਆਪਾਂ ਪੜ੍ਹ ਰਹੇ ਹਾਂ ਗਾਤੋ। It means ਤੁਸੀਂ ਮੇਰੇ ਨਾਲ ਨਾਲ ਜਿਹੜੀ ਹੈਗੀ ਆ ਸੰਸਾਰ ਦੀਆਂ ਯਾਤਰਾ ਕਰ ਰਹੇ ਹੋ। ਚਲੋ ਸਟੋਰੀ ਸਟਾਰਟ ਕਰਦੇ ਹਾਂ। ਗਾਤੋ ਕਹਾਣੀ ਜਿਹੜੀ ਹੈਗੀ ਆ, ਐਕਚੁਅਲੀ ਜਿਹੜਾ ਗਾਤੋ ਵਰਡ ਆ, ਉਹ ਬਿੱਲੀ ਨੂੰ ਕਿਹਾ ਜਾਂਦਾ ਹੈ। ਜਿਹੜੇ ਇਟਾਲੀਅਨ ਵਰਡਸ ਆ, ਇਟਾਲੀਅਨ ਵਿੱਚ ਜਿਹੜਾ ਹੈਗਾ ਵਾ ਬਿੱਲੀ ਨੂੰ, ਜਿੱਦਾਂ ਆਪਾਂ ਬਿੱਲੀ ਕਹਿੰਦੇ ਆ, ਇੰਗਲਿਸ਼ ਵਿੱਚ ਕੈਟ ਬੋਲਦੇ ਨੇ, ਠੀਕ ਹੈ, ਤੇ ਇਟਾਲੀਅਨ ਵਿੱਚ, ਇਟਲੀ ਭਾਸ਼ਾ ਵਿੱਚ ਉਸ ਨੂੰ ਗਾਤੋ ਕਿਹਾ ਜਾਂਦਾ ਹੈਗਾ। ਤੇ ਉਸੇ ਕਹਾਣੀ ਤੇ, ਯਾਨੀ ਕਿ ਬਿੱਲੀ ਦੀ ਕਹਾਣੀ ਤੇ, ਇਹ ਬਿੱਲੀ ਦੇ ਜਾਨਵਰ ਦੇ ਆਲੇ ਦੁਆਲੇ ਕਹਾਣੀ ਘੁੰਮਦੀ ਹੈ। ਇਸ ਵਿੱਚ ਜਿਹੜਾ ਮੇਨ ਕਰੈਕਟਰ ਹੈਗਾ ਵਾ, ਉਹ ਕਿਊਮੀ ਆ, ਇੱਕ ਲੜਕਾ ਵਾ, ਜੋ ਕਿ ਮਤਲਬ ਵੀ ਕੋਈ ਨਾ ਕਿਸੇ ਜਾਨਵਰ ਦੀ ਮੰਗ ਕਰਦਾ ਹੈ ਕਿ ਮੈਨੂੰ ਜਾਂ ਕੁੱਤਾ ਲਿਆ ਦਿਓ, ਜਾਂ ਤੋਤਾ ਲਿਆ ਦਿਓ, ਜਾਂ ਬਿੱਲੀ ਦਾ ਬੱਚਾ ਲਿਆ ਦਿਓ, ਮੈਂ ਉਸਨੂੰ ਪਾਲਣਾ ਚਾਹੁੰਦਾ ਤਾਂ ਮੈਨੂੰ ਉਸ ਦੀ ਕੰਪਨੀ ਮਿਲੇਗੀ, ਕਿਉਂਕਿ ਬੱਚਾ ਘਰ 'ਚ ਇਕੱਲਾ ਇਕੱਲਾ ਹੁੰਦਾ ਹੈਗਾ ਵਾ। ਅਤੇ ਉਸਦੀ ਜਿੱਦ ਕਰਕੇ ਉਸਦਾ ਜਿਹੜਾ ਮਾਮਾ ਵਾ, ਉਸਨੂੰ ਇੱਕ ਬਿੱਲੀ ਦਾ ਬੱਚਾ ਲਿਆ ਦਿੰਦਾ ਹੈ। ਉਸਨੇ ਉਹਦੇ ਪ੍ਰਤੀ ਉਹਦਾ ਬਹੁਤ ਜ਼ਿਆਦਾ ਸਨੇਹ ਵੱਧ ਜਾਂਦਾ, ਉਹਨੂੰ ਖਿਡਾਉਂਦਾ ਹੈ, ਹਰ ਥਾਂ 'ਤੇ ਉਹਨੂੰ ਲੈ ਕੇ ਜਾਂਦਾ ਹੈਗਾ, ਈਵਨ ਕਿ ਆਪਣੇ ਫਰੈਂਡ ਸਰਕਲ 'ਚ ਵੀ ਉਹਨੂੰ ਦਿਖਾਉਂਦਾ ਹੈਗਾ ਵਾ, ਅਤੇ ਬਹੁਤ ਜ਼ਿਆਦਾ ਉਹ ਯਾਨੀ ਕਿ ਇਮੋਸ਼ਨਲੀ ਅਟੈਚਮੈਂਟ ਹੋ ਜਾਂਦੀ ਉਸ ਬੱਚੇ ਦੇ ਨਾਲ। ਜਦੋਂ ਕਿਉਂਕਿ ਉਹਦੇ ਪਾਪਾ ਜਿਹੜੇ ਕਿ ਕਿਸੇ ਅੰਗਰੇਜ਼ ਦੇ ਅਧੀਨ ਕੰਮ ਕਰਦੇ ਪਏ ਹੁੰਦੇ ਆ, ਜਦੋਂ ਅੰਗਰੇਜ਼ ਦੀ ਮਿਸਿਜ ਨੂੰ ਪਤਾ ਲੱਗਦਾ ਕਿ ਉਸਦੇ ਕੋਲ ਬਹੁਤ ਹੀ ਇੱਕ ਨਸਲ ਦੀ ਬਿੱਲੀ ਹੈ, ਤਾਂ ਉਹ ਉਸ ਤੋਂ ਮੰਗ ਕਰਦੀ ਹੈ ਕਿ ਉਹ ਬਿੱਲੀ ਦਾ ਬੱਚਾ, ਯਾਨੀ ਕਿ ਜਿਹੜਾ ਤੁਹਾਡੇ ਘਰ, ਉਹ ਮੈਨੂੰ ਦੇ ਦਿੱਤਾ ਜਾਵੇ। ਹੁਣ ਨੌਕਰੀ ਕੀ ਅਤੇ ਨਖਰਾ ਕੀ, ਜਿਹੜਾ ਪਿਓ ਸੀ ਉਹ ਨਾ ਨਹੀਂ ਕਰ ਪਾਉਂਦਾ, ਕਿਉਂਕਿ ਜੇ ਨਾ ਕਰੇਗਾ ਤਾਂ ਫਿਰ ਜਿਹੜਾ ਹੈਗਾ ਵਾ ਨੌਕਰੀ ਤੋਂ ਜਾਵੇਗਾ, ਨੌਕਰੀ ਤੋਂ ਕੱਢ ਦਿੱਤਾ ਜਾਵੇਗਾ। ਇਹ ਗੱਲ ਹੋ ਰਹੀ ਹੈ 1947 ਦੇ ਨੀਅਰ ਅਬਾਊਟ ਵਗੈਰਾ। ਤਾਂ ਉਹ ਆਪਣੀ ਮਿਸਿਜ ਨੂੰ ਕਹਿੰਦਾ ਹੈਗਾ, ਆਪਣੀ ਪਤਨੀ ਨੂੰ ਕਹਿੰਦਾ, ਬੇਗਮ ਨੂੰ ਕਹਿੰਦਾ ਕਿ ਉਹ ਬਿੱਲੀ ਦਾ ਬੱਚਾ ਜਿਹੜਾ ਹੈਗਾ, ਕਿਸੇ ਨਾ ਕਿਸੇ ਤਰ੍ਹਾਂ ਆਪਾਂ ਜਿਹੜਾ ਹੈਗਾ ਕਿਊਮੀ ਤੋਂ ਚੋਰੀ ਆਪਾਂ ਉਸਨੂੰ, ਬੇਗਮ ਉਸਨੂੰ ਦੇ ਦੇਣਾ ਹੈਗਾ, ਮਾਲਕ ਨੂੰ ਉਹਨੂੰ ਦੇ ਦੇਣਾ ਹੈਗਾ। ਪਤਨੀ ਲੜਦੀ ਵੀ ਹੈ ਥੋੜ੍ਹਾ ਜਿਹਾ ਕਿ ਕਿਊਮੀ, ਯਾਨੀ ਕਿ ਉਸਦਾ ਜਿਹੜਾ ਬੇਟਾ ਵਾ, ਬਿੱਲੀ ਨੂੰ ਬਹੁਤ ਜ਼ਿਆਦਾ ਪਿਆਰ ਕਰਦਾ, ਉਹ ਚੀਜ਼ ਨੂੰ ਬਰਦਾਸ਼ਤ ਨਹੀਂ ਕਰ ਪਾਵੇਗਾ। ਬਟ ਪਤੀ ਉਸਨੂੰ ਸਮਝਾਉਂਦਾ, ਵਾਸਤਾ ਪਾਉਂਦਾ, ਵੇਖ ਮੇਰੀ ਨੌਕਰੀ ਦਾ ਵਾਸਤਾ ਹੈ, ਠੀਕ ਹੈ, ਤਾਂ ਜਦੋਂ ਬੇਟਾ ਸਕੂਲ ਜਾਵੇਗਾ ਤਾਂ ਤੂੰ ਪਿੱਛੋਂ ਬਿੱਲੀ ਦਾ ਬੱਚਾ ਮੈਨੂੰ ਦੇ ਦੀਂ, then after ਉਸਨੂੰ ਕਹਿ ਦਾਂਗਾ ਕਿ ਜਾਂ ਬੱਚਾ ਮਰ ਚੁੱਕਾ ਹੈ ਤੇ ਜਾਂ ਮਤਲਬ ਵੀ ਉਹ ਜਿਹੜਾ ਹੈਗਾ ਕਿਸੇ ਬਾਹਰ ਚਲਾ ਗਿਆ ਹੈਗਾ।
ਪਰ ਜਦੋਂ ਮਤਲਬ ਵੀ ਬੱਚਾ ਦੇ ਦਿੱਤਾ ਜਾਂਦਾ ਹੈਗਾ ਵਾ ਅੰਗਰੇਜ਼ ਦੀ ਮਿਸਿਜ ਨੂੰ, ਤਾਂ ਕਿਊਮੀ ਬਹੁਤ ਉਦਾਸ ਹੋ ਜਾਂਦਾ ਹੈਗਾ, ਖਾਣਾ ਪੀਣਾ ਥੋੜ੍ਹਾ ਛੱਡ ਦਿੰਦਾ ਹੈਗਾ ਵਾ। ਗੱਲਾਂ ਗੱਲਾਂ ਰਾਹੀਂ, ਉਸਦੇ ਮਾਂ-ਬਾਪ ਦੇ ਗੱਲਾਂ ਬਾਤਾਂ ਰਾਹੀਂ ਪਤਾ ਲੱਗਦਾ ਕਿ ਐਕਚੁਅਲੀ ਉਹ ਜਿਹੜਾ ਬੱਚਾ ਹੈ, ਬਿੱਲੀ ਦਾ ਬੱਚਾ, ਯਾਨੀ ਕਿ ਜਿਹੜੀ ਗਾਤੋ ਆ, ਉਹ ਮਤਲਬ ਵੀ ਜਿੱਥੇ ਉਹਦੇ ਪਾਪਾ ਕੰਮ ਕਰਦੇ ਆ, ਉਹਦੀ ਮਿਸਿਜ ਦੇ, ਅੰਗਰੇਜ਼ ਦੀ ਘਰਵਾਲੀ ਯਾਨੀ ਕਿ ਵਾਈਫ ਦੇ ਕੋਲ ਹੈਗਾ। ਫਿਰ ਬੱਸ 'ਤੇ ਚੜ੍ਹ ਕੇ ਉੱਥੇ ਚਲਾ ਜਾਂਦਾ। ਉੱਥੇ ਜਾ ਕੇ ਕਹਿੰਦਾ ਕਿ ਬਿੱਲੀ ਦਾ ਬੱਚਾ ਜਿਹੜਾ ਉਸ ਨੂੰ ਦੇ ਦਿੱਤਾ ਜਾਵੇ, ਪਰ ਉਸ ਨੂੰ ਉਹ ਕੁੱਟਦੇ ਮਾਰਦੇ ਆ ਅਤੇ ਉਸ ਘਰੋਂ ਭਜਾ ਦਿੰਦੇ ਆ ਬੱਚੇ ਨੂੰ। ਅਤੇ ਬੱਚਾ ਵਿਚਾਰਾ ਸਾਰੀ ਰਾਤ ਜਿਹੜਾ ਗਾ, ਯਾਨੀ ਕਿ ਹਨੇਰੀ ਤੂਫਾਨ ਦੇ ਵਿੱਚ ਬਾਹਰ ਹੀ ਕੱਢਦਾ ਹੈ ਅਤੇ ਐਂਡ ਵਿੱਚ ਉਹ ਵਿਚਾਰਾ ਮਰ ਜਾਂਦਾ ਹੈ। ਅਤੇ ਇਸ ਕਹਾਣੀ ਵਿੱਚ ਦਿਖਾਇਆ ਗਿਆ ਕਿ ਜਿਹੜੇ ਅਮੀਰ ਲੋਕ ਨੇ, ਉਹ ਗਰੀਬਾਂ ਦੀ ਕਦੇ ਵੀ ਪਰਵਾਹ ਨਹੀਂ ਕਰਦੇ, ਉਹਨਾਂ ਦੀ ਇਮੋਸ਼ਨਸ, ਫੀਲਿੰਗਸ ਦੀ ਕਦੇ ਪਰਵਾਹ ਨਹੀਂ ਕਰਦੇ, ਸਿਰਫ ਆਪਣੇ ਹੀ ਸ਼ੌਂਕ ਪੁਗਾਉਂਦੇ ਨੇ। ਉਹਨਾਂ ਦੇ ਆਪਣੇ ਹੁੰਦਾ ਕਿ ਗਰੀਬਾਂ ਦੀ ਕੋਈ ਫੀਲਿੰਗਸ ਵਗੈਰਾ ਉਹਨਾਂ ਲਈ ਕੋਈ ਮਾਇਨੇ ਨਹੀਂ ਰੱਖਦੀ ਹੈਗੀ। ਚਲੋ ਸਟੋਰੀ ਸਟਾਰਟ ਕਰਦੇ ਹਾਂ। ਕਹਿੰਦਾ, ਗਾਤੋ ਕਹਾਣੀ ਪਾਕਿਸਤਾਨੀ ਪੰਜਾਬੀ ਲੇਖਕ ਅਸ਼ਫਾਕ ਅਹਿਮਦ ਦੀ ਲਿਖੀ ਹੋਈ ਹੈ। ਇਸ ਕਹਾਣੀ ਵਿੱਚ ਜਿੱਥੇ ਇੱਕ ਬੱਚੇ ਪ੍ਰਤੀ ਜਗੀਰਦਾਰੀ ਪ੍ਰਬੰਧ ਦੀ ਕਰੂਰਤਾ ਭਰੇ ਕਿਰਦਾਰ ਨੂੰ ਪੇਸ਼ ਕੀਤਾ ਗਿਆ, ਉੱਥੇ ਹੀ ਨਾਲ ਬੱਚੇ ਦੇ ਜਾਨਵਰ ਨਾਲ ਪਿਆਰ ਨੂੰ ਵੀ ਪੇਸ਼ ਕੀਤਾ ਹੈ। ਕਹਾਣੀ ਵਿੱਚ ਕਿਊਮੀ ਦਾ ਅੱਬਾ, ਕਿਊਮੀ ਦਾ ਜਿਹੜਾ ਲੜਕਾ ਸੀ, ਉਹਦਾ ਜਿਹੜਾ ਪਿਓ ਸੀ, ਖਵਾਜਾ ਸਾਹਿਬ ਮਿਸਟਰ ਨਿਆਜ਼ ਦੇ ਦਫ਼ਤਰ ਵਿੱਚ ਕੰਮ ਕਰਦਾ ਸੀ। ਮਿਸਟਰ ਨਿਆਜ਼ ਜਿਹੜਾ ਅੰਗਰੇਜ਼ ਵਗੈਰਾ ਸੀ। ਜਦੋਂ ਕਦੀ ਕਿਊਮੀ ਉਹਨਾਂ ਨਾਲ ਬਾਜ਼ਾਰ ਜਾਂਦਾ ਤਾਂ ਭਿੰਨ ਭਿੰਨ ਚੀਜ਼ਾਂ ਵੇਖ ਕੇ ਕਦੇ ਕਹਿੰਦਾ ਮੈਨੂੰ ਆਹ ਲੈ ਦਿਓ, ਕਦੇ ਉਹ ਲੈ ਦਿਓ, ਤਾਂ ਅੱਬਾ ਉਸਨੂੰ ਝਿੜਕਦੇ ਰਹਿੰਦੇ। ਫਿਰ ਕਦੇ ਉਹ ਮਿਸਾਲ ਦਿੰਦਾ ਰਹਿੰਦਾ ਕਿ ਫਲਾਣੇ ਲੜਕੇ ਕੋਲ ਆਹ ਚੀਜ਼ ਹੈਗੀ ਆ, ਅਤੇ ਜਿਵੇਂ ਕਹਿ ਦਿੰਦਾ ਕਿ ਕਿਸੇ ਅਸਦ ਕੋਲ ਤੋਤਾ ਵਾ, ਅਤੇ ਉਹ ਮਾਂ ਉਹਨੂੰ ਯਾਨੀ ਕਿ ਵਰਗਲਾਉਂਦੀ ਰਹਿੰਦੀ ਕਿ ਨਹੀਂ ਵੀ ਤੋਤਾ ਤਾਂ ਉਂਗਲ ਟੁੱਕ ਦੇਗਾ ਜਾਂ ਇਹ ਪਿੰਜਰਾ ਖੁੱਲ੍ਹ ਗਿਆ ਤਾਂ ਤੋਤਾ ਬਾਹਰ ਉੱਡ ਜਾਏਗਾ, ਕੀ ਫਾਇਦਾ ਇਸ ਪੰਛੀ ਰੱਖਣ ਦਾ। ਫਿਰ ਕਹਿੰਦਾ ਅੱਛਾ ਠੀਕ ਆ, ਮੈਨੂੰ ਛੋਟਾ ਜਿਹਾ ਕੁੱਤਾ ਹੀ ਲੈ ਦਿਓ। ਅਤੇ ਫਿਰ ਉਹ ਕਹਿੰਦੀ ਨਾ ਨਾ, ਕੁੱਤਾ ਤਾਂ ਜਿਹੜਾ ਹੈਗਾ ਗੁਆਂਢੀ ਦੇ ਘਰ ਜਾ ਕੇ ਮੁਰਗੀ ਫੜ ਲਿਆਵੇਗਾ, ਫਿਰ ਸਾਨੂੰ ਪੈਸੇ ਭਰਨੇ ਪੈਣਗੇ, ਲੜਾਈ ਝਗੜਾ ਹੋਵੇਗਾ, ਆਪਾਂ ਕੁੱਤੇ ਦਾ ਬੱਚਾ ਨਹੀਂ ਰੱਖਣਾ। ਫਿਰ ਕਹਿੰਦਾ ਚਲੋ ਠੀਕ ਆ, ਨਹੀਂ ਤਾਂ ਮੈਨੂੰ ਬਿੱਲੀ ਹੀ ਲੈ ਦਿਓ। ਅਤੇ ਬਟ ਫਿਰ ਉਹਨੂੰ ਟਾਲ ਮਟੋਲ ਕਰ ਦਿੰਦੀ ਹੈਗੀ ਆ ਵੀ ਜੋ ਵੀ ਬੱਚਾ ਕਹਿੰਦਾ ਹੈਗਾ ਵਾ ਉਹ, ਕਿਉਂਕਿ ਇਕੱਲਾ ਹੁੰਦਾ ਬੱਚਾ ਅਤੇ ਕੰਪਨੀ ਭਾਲਦਾ ਹੈਗਾ ਵਾ, ਅਤੇ ਉਸਦੇ ਮਾਂ ਜਿਹੜੀ ਆ ਟਾਲ ਮਟੋਲ ਕਰ ਦਿੰਦੀ ਆ। ਇੱਕ ਦਿਨ ਕੀ ਹੁੰਦਾ, ਜਿਹੜਾ ਕਿਊਮੀ ਆ, ਕਿਊਮੀ ਦਾ ਜਿਹੜਾ ਮਾਮਾ ਸਦੀਕ ਜਿਹੜਾ ਹੈਗਾ ਕਰਾਚੀ ਵਿਖੇ ਵਿਦੇਸ਼ ਮਹਿਕਮੇ ਵਿੱਚ ਕੰਮ ਕਰਦਾ ਸੀ ਅਤੇ ਉਹ ਇੰਡੋਨੇਸ਼ੀਆ ਦੀ ਪਾਕਿਸਤਾਨੀ ਐਮਬੈਸੀ ਵਿੱਚ ਕੰਮ ਕਰਦਾ ਸੀ। ਇੱਕ ਦਿਨ ਕਿਊਮੀ ਆਪਣੀ ਅੰਮੀ ਨੂੰ ਕਹਿਣ ਲੱਗਾ ਕਿ ਉਹ ਮਾਮਾ ਜੀ ਤੋਂ ਬਿੱਲੀ ਮੰਗਵਾ ਦੇਣ। ਜਦੋਂ ਉਹਨੂੰ ਪਤਾ ਲੱਗਦਾ, ਫਿਰ ਉਸਨੇ ਕਿਹਾ ਕਿ ਉਹ ਉਹਨਾਂ ਨੂੰ ਕਹੇ ਕਿ ਉਹ ਬਿੱਲੀ ਨੂੰ ਛੇਕਾਂ ਵਾਲੇ ਡੱਬੇ ਵਿੱਚ ਰੱਖ ਕੇ, ਦੁੱਧ ਦੀ ਬੋਤਲ ਰੱਖ ਕੇ ਡਾਕ ਵਿੱਚ ਭੇਜ ਦੇਣ। ਉਹਨੂੰ ਲੱਗਦਾ ਸੀ ਕਿ ਮੇਰੇ ਮਾਮਾ ਜਿਹੜਾ ਹੈਗਾ ਮੇਰੀ ਕੋਈ ਗੱਲ ਨਹੀਂ ਟਾਲੇਗਾ, ਉਹ ਜ਼ਰੂਰ ਮੇਰਾ ਮਤਲਬ ਜਿਹੜੀ ਹੈਗੀ ਮੇਰੀ ਖੁਆਇਸ਼ ਪੂਰੀ ਕਰੇਗਾ। ਇਹ ਸੁਣ ਕੇ ਮਾਂ ਨੇ ਕਿਊਮੀ ਨੂੰ ਸੀਨੇ ਨਾਲ ਲਾ ਲਿਆ ਅਤੇ ਉਸਦੀ ਪਿੱਠ ਥਪਥਪਾਉਣ ਲੱਗੀ।
ਇੱਕ ਦਿਨ ਜਦੋਂ ਕਿਊਮੀ ਦੇ ਅੱਬਾ ਦਫ਼ਤਰੋਂ ਆਏ ਤਾਂ ਉਸ ਦੀ ਅੰਮੀ ਨੇ ਉਸ ਨੂੰ ਦੱਸਿਆ ਕਿ ਅੱਜ ਜਦੋਂ ਉਹ ਆਪਣੇ ਭਰਾ ਨੂੰ ਚਿੱਠੀ ਲਿਖ ਰਹੀ ਸੀ, ਯਾਨੀ ਕਿ ਕਿਊਮੀ ਦੇ ਮਾਮੇ ਨੂੰ, ਤੇ ਉਹਨੇ ਵੀ, ਬੇਟੇ ਨੇ ਵੀ ਇੱਕ ਜਿਹੜੀ ਸਲਿੱਪ ਜਿਹੀ ਫੜਾ ਦਿੱਤੀ ਕਿ ਜਿਹਦੇ ਵਿੱਚ ਉਹਨੇ ਲਿਖਿਆ ਹੋਇਆ ਸੀ ਕਿ ਮੈਨੂੰ ਮਤਲਬ ਵੀ ਇੱਕ ਬਿੱਲੀ ਦਾ ਬੱਚਾ ਜਿਹੜਾ ਹੈਗਾ ਵਾ ਭੇਜ ਦਿੱਤਾ ਜਾਵੇ। ਤਾਂ ਉਹ ਵੀ ਉਸ ਨੂੰ ਨਾਲ ਹੀ ਭੇਜ ਦਿੰਦੀ ਹੈਗੀ ਆ ਵੀ ਚਲੋ ਹਾਸੇ ਮਜ਼ਾਕ 'ਚ ਹੀ ਆ ਵੀ ਸ਼ਾਇਦ ਮਤਲਬ ਵੀ ਉਹ ਇੰਨਾ ਸੀਰੀਅਸ ਨਹੀਂ ਲੈਂਦੇ। ਇੰਡੋਨੇਸ਼ੀਆ ਵਿੱਚ ਆਪਣੀ ਸਰਵਿਸ ਦੀ ਮਿਆਦ ਖਤਮ ਹੋਣ ਪਿੱਛੋਂ ਕਿਊਮੀ ਦਾ ਜਿਹੜਾ ਮਾਮਾ ਪਾਕਿਸਤਾਨ ਆ ਜਾਂਦਾ ਹੈ ਤੇ ਨੌਕਰੀ ਦਾ ਚਾਰਜ ਲੈਣ ਤੋਂ ਪਹਿਲਾਂ ਲਾਹੌਰ ਪਹੁੰਚਦਾ। ਉਹ ਆਪਣੇ ਭੈਣ ਜੀਜੇ ਲਈ ਕੱਪੜੇ ਲੈ ਕੇ ਆਉਂਦਾ ਤੇ ਕਿਊਮੀ ਲਈ ਇੱਕ ਛੋਟਾ ਜਿਹਾ ਫਿਰ ਬਿੱਲੀ ਦਾ ਬੱਚਾ ਵੀ ਲੈ ਕੇ ਆਉਂਦਾ। ਉਹਦੀ ਐਕਚੁਅਲੀ ਨਸਲ, ਜਿਹੜੀ ਬਿੱਲੀ ਦੀ ਨਸਲ ਹੈਗੀ ਸੀ, ਸਿਆਮੀਜ਼ ਕੈਟ ਸੀ, ਕਿ ਬਹੁਤ ਵਧੀਆ ਨਾਈਸ ਬਿੱਲੀ ਸੀ। ਤੇ ਜਕਾਰਤਾ ਵਿੱਚ ਇੱਕ ਕਰਨਲ ਕੋਲ ਇੱਕ ਬਿੱਲੀ ਸੀ ਤੇ ਕਿਊਮੀ ਦਾ ਖਤ ਮਿਲਦੇ ਹੀ ਉਸਨੇ ਉਸ ਤੋਂ ਬਲੂੰਗੜਾ ਖਰੀਦ ਲਿਆ ਸੀ। ਕਿਊਮੀ ਪਹਿਲਾਂ ਤਾਂ ਕੁਝ ਡਰਦਾ ਰਿਹਾ, ਪਰ ਜਦੋਂ ਮਾਮੇ ਨੇ ਉਹਨੂੰ ਕਿਹਾ ਕਿ ਕੁਛ ਨਹੀਂ ਕਹਿੰਦੀ ਹੈਗੀ, ਤੇਰੀ ਫਰੈਂਡ ਬਣ ਜੇਗੀ, ਤੂੰ ਇਹਦੇ ਤੇ ਫਰ ਤੇ ਹੱਥ ਫੇਰ, ਤਾਂ ਉਹ ਉਹਦਾ ਹੌਲੀ ਹੌਲੀ ਭੇਤੀ ਹੋ ਜਾਂਦਾ ਤੇ ਉਸਨੂੰ ਆਪਣਾ ਮਤਲਬ ਵੀ ਇੱਕ ਫਰੈਂਡ ਦੇ ਤੌਰ ਤੇ ਪੈਟ ਐਨੀਮਲ ਬਣਾ ਲੈਂਦਾ ਹੈਗਾ। ਤੇ ਉਸ ਦਾ ਨਾਂ ਜਿਹੜਾ ਹੈਗਾ ਵਾ, ਮੁੜ ਕੇ ਬਲੂੰਗੜੇ ਦਾ ਨਾਂ ਗਾਤੋ ਰੱਖ ਦਿੰਦਾ ਹੈ, ਕਿਉਂਕਿ ਮਤਲਬ ਵੀ ਉਹ ਮਾਮਾ ਉਸ ਨੂੰ ਦੱਸਦਾ ਕਿ ਇਟਾਲੀਅਨ ਵਿੱਚ ਬਿੱਲੀ ਨੂੰ ਗਾਤੋ ਕਿਹਾ ਜਾਂਦਾ, ਇਸ ਕਰਕੇ ਉਸਨੂੰ ਗਾਤੋ ਗਾਤੋ ਕਹਿਣ ਲੱਗ ਪੈਂਦੇ ਆ ਬਲੂੰਗੜੇ ਨੂੰ। ਅਜੇ ਬਿੱਲੀ ਦਾ ਬੱਚਾ ਛੋਟਾ ਹੁੰਦਾ, ਇਸ ਕਰਕੇ ਉਹਨੂੰ ਬਲੂੰਗੜਾ ਕਿਹਾ ਗਿਆ। ਇਸ ਪਿੱਛੋਂ ਮਾਮੇ ਨੇ ਦੋ ਹੱਥਾਂ ਨਾਲ ਚੁੱਕ ਕੇ ਗਾਤੋ ਕਿਊਮੀ ਵੱਲ ਵਧਾਈ ਤੇ ਪਹਿਲਾਂ ਤਾਂ ਉਹ ਡਰਿਆ ਜਾਂ ਝਿਜਕਿਆ, ਫਿਰ ਉਸ ਨੂੰ ਹੱਥਾਂ 'ਚ ਚੁੱਕ ਲਿਆ। ਉਸਨੇ ਹੋਰ ਨੇੜੇ ਕੀਤਾ ਤੇ ਹੌਲੀ ਹੌਲੀ ਉਹ ਮਿਆਉਂ ਉਸਨੇ ਕੀਤਾ। ਕਿਊਮੀ ਨੇ ਉਸਦੇ ਨੱਕ ਉੱਤੇ ਹੌਲੀ ਜਿਹੀ ਤੋਂ ਫੂਕ ਮਾਰੀ ਤਾਂ ਉਹ ਅੱਖਾਂ ਬੰਦ ਕਰ ਲਈਆਂ। ਕਿਊਮੀ ਦਾ ਹੌਸਲਾ ਵੱਧ ਗਿਆ ਤੇ ਉਹਨੂੰ ਆਪਣੇ ਗਲ ਨਾਲ ਲਾ ਲਿਆ। ਹੁਣ ਮਹੱਲੇ ਦੇ ਬੱਚੇ ਕਿਊਮੀ ਨਾਲ ਖੇਡਣ ਲੱਗ ਪਏ ਤੇ ਵਾਰ-ਵਾਰ ਉਸ ਕੋਲੋਂ ਗਾਤੋ ਨੂੰ ਲੈ ਕੇ ਆਪਣੀ ਗੋਦੀ ਵਿੱਚ ਚੁੱਕ ਕੇ ਪਿਆਰ ਕਰਦੇ। ਉਹ ਆਪਣੇ ਘਰੋਂ ਦੁੱਧ ਚੁਰਾ ਕੇ ਲਿਆਉਂਦੇ ਤੇ ਗਾਤੋ ਨੂੰ ਪਿਲਾ ਕੇ ਖੁਸ਼ ਹੁੰਦੇ। ਬੱਚੇ ਪੁੱਛਦੇ ਕਿ ਕੀ ਜਦੋਂ ਵੱਡੀ ਹੋ ਜਾਵੇਗੀ ਫਿਰ ਵੀ ਉਸ ਨੂੰ ਖੇਡਣ ਦੇਣਗੇ? ਕਿਊਮੀ ਕਹਿੰਦਾ ਕਿ ਜੇਕਰ ਉਹ ਉਸ ਦਾ ਬਸਤਾ ਚੁੱਕ ਕੇ ਲਿਜਾਇਆ ਕਰੇਗਾ ਤਾਂ ਉਹ ਉਹਨਾਂ ਨੂੰ ਗਾਤੋ ਖੇਡਣ ਲਈ ਦੇਵੇਗਾ। ਸਾਰੇ ਬੱਚੇ ਵਾਰੀ-ਵਾਰੀ ਬਸਤਾ ਲਿਜਾਣ ਲਈ ਮੰਨ ਜਾਂਦੇ ਹੈਗੇ ਆ। ਹੁਣ ਕਿਊਮੀ ਭਾਵੇਂ ਕੋਈ ਕੰਮ ਕਰਦਾ ਹੁੰਦਾ, ਗਾਤੋ ਉਸਦੇ ਕੋਲ ਹੁੰਦੀ। ਉਹ ਜਦੋਂ ਸਕੂਲੇ ਆਉਂਦਾ, ਦਰਵਾਜ਼ੇ ਵਿੱਚ ਬੈਠੀ ਹੁੰਦੀ, ਯਾਨੀ ਕਿ ਬੱਚੇ ਦਾ ਤੇ ਗਾਤੋ ਦਾ ਬਹੁਤ ਜ਼ਿਆਦਾ ਪਿਆਰ ਵੱਧ ਜਾਂਦਾ ਹੈਗਾ। ਉਹ ਪੌੜੀਆਂ ਵਿੱਚ ਉਸਦੀ ਆਵਾਜ਼ ਸੁਣ ਕੇ ਮਿਆਉ ਮਿਆਉ ਕਰਨ ਲੱਗ ਪੈਂਦੀ। ਉਸਨੇ ਅੰਮੀ ਨੂੰ ਕਿਹਾ ਕਿ ਉਹ ਉਸਨੂੰ ਕਹਾਣੀਆਂ ਸੁਣਾਉਂਦਾ ਹੈ ਤੇ ਅੱਗੋਂ ਉਸਨੂੰ ਗਾਣਾ ਸੁਣਾਉਂਦੀ ਆ। ਇੱਕ ਦਿਨ ਖਵਾਜਾ ਸਾਹਿਬ ਨੇ ਦਫ਼ਤਰੋਂ ਆਉਂਦਿਆਂ ਮਰੀਅਮ ਨੂੰ ਕਿਹਾ ਕਿ ਅੱਜ ਬੇਗਮ ਸਾਹਿਬਾ ਉਸਦੇ ਦਫ਼ਤਰ ਵਿੱਚ ਆਈ ਸੀ। ਖਵਾਜਾ ਕੌਣ ਆ? ਲੜਕੇ ਦਾ ਪਾਪਾ, ਠੀਕ ਹੈ। ਤੇ ਮਰੀਅਮ ਕੌਣ ਆ? ਲੜਕੇ ਦੀ ਮੰਮੀ। ਤੇ ਬੇਗਮ ਕਿਸ ਦੀ ਗੱਲ ਕਰ ਰਹੀ ਆ? ਜਿਸ ਤੇ ਉਹ ਮਤਲਬ ਵੀ ਅੰਗਰੇਜ਼ ਦੇ ਹੇਠਾਂ ਕੰਮ ਕਰਦਾ, ਉਹਦੀ ਜਿਹੜੀ ਮਿਸਿਸ ਸੀ। ਤੇ ਉਸ ਨੂੰ ਆਪਣੇ ਨਾਲ ਬੰਗਲੇ ਵਿੱਚ ਲੈ ਗਈ। ਉੱਥੇ ਉਸ ਨੂੰ ਮੁਰਗੇ ਦਾ ਸ਼ੋਰਬਾ, ਅੰਗੂਰ ਤੇ ਕੇਲੇ ਦਾ ਕਸਟਰਡ ਖਵਾਇਆ ਤੇ ਨਾਲ ਹੀ ਉਸ ਤੋਂ ਗਾਤੋ ਮੰਗੀ, ਕਿ ਉਹਨੂੰ ਪਤਾ ਲੱਗ ਗਿਆ ਸੀ ਕਿਸੇ ਰਾਹੀਂ ਕਿ ਇਸ ਮੇਰੇ ਕਲੈਰੀਕਲ ਕੋਲ, ਕਲਰਕ ਕੋਲ ਬਹੁਤ ਸੋਹਣੀ ਬਿੱਲੀ ਦਾ ਬੱਚਾ ਹੈਗਾ ਵਾ। ਇਹ ਸੁਣ ਕੇ ਮਰੀਅਮ ਦੇ ਮੂੰਹ ਤੋਂ ਚੀਕ ਨਿਕਲ ਗਈ। ਖਵਾਜਾ ਸਾਹਿਬ ਨੇ ਕਿਹਾ ਕਿ ਉਹ ਕਿਊਮੀ ਨੂੰ ਕੋਈ ਹੋਰ ਬਿੱਲੀ ਲਿਆ ਦੇਣਗੇ, ਕਿਉਂਕਿ ਗਾਤੋ ਅਮੀਰਾਂ ਦੇ ਰੱਖਣ ਵਾਲੀ ਬਿੱਲੀ ਆ। ਉਸਨੇ ਦੱਸਿਆ ਕਿ ਪਰਸੋਂ ਉਸਨੂੰ ਸਾਹਿਬ ਨੇ ਆਪਣੇ ਕਮਰੇ ਵਿੱਚ ਸੱਦ ਕੇ ਬਿੱਲੀ ਬਾਰੇ ਪੁੱਛਿਆ ਤੇ ਕਿਹਾ ਉਸਨੇ ਮੇਮ ਨੂੰ ਬਿੱਲੀਆਂ ਦਾ ਬਹੁਤ ਸ਼ੌਂਕ ਹੈ, ਇਸ ਕਰਕੇ ਉਹ ਆਪਣੀ ਬਿੱਲੀ ਨੂੰ ਉਹਨੂੰ ਤੋਹਫ਼ੇ ਦੇ ਦੇਣ। ਖਵਾਜਾ ਸਾਹਿਬ ਨੇ ਦੱਸਿਆ ਕਿ ਉਸ ਨੂੰ ਕਿਹਾ ਸੀ ਕਿ ਉਸ ਬੱਚੇ ਦੀ ਬਿੱਲੀ ਹੈ, ਪਰ ਅੱਗੋਂ ਸਾਹਿਬ ਨੇ ਕਿਹਾ ਕਿ ਬੱਚੇ ਦਾ ਕੀ ਹੈ, ਉਸ ਨੂੰ ਕਿਸੇ ਹੋਰ ਖਿਡੌਣੇ ਨਾਲ ਵੀ ਪਿਲਾਇਆ ਜਾ ਸਕਦਾ ਹੈ। ਪਰ ਅੱਜ ਬੇਗਮ ਆਪ ਹੀ ਆ ਗਈ ਹੈ, ਬਿੱਲੀ ਮੰਗਣ ਲੱਗੀ ਹੈ, ਇਸ ਲਈ ਉਸ ਨੂੰ ਕੱਲ੍ਹ ਤੱਕ ਦੀ ਮੋਹਲਤ ਦਿੱਤੀ ਗਈ ਹੈ। ਇਹ ਸੁਣ ਕੇ ਮਰੀਅਮ ਜਰਾ ਔਖੀ ਭਾਰੀ ਹੋਈ ਤਾਂ ਅੱਗੋਂ ਖਵਾਜਾ ਸਾਹਿਬ ਨੇ ਕਿਹਾ, ਉਸਦੀ ਜਾਨ ਸਾਹਿਬਾ ਦੇ ਹੱਥ ਵਿੱਚ ਹੈ। ਇਹ ਸੁਣ ਕੇ ਮਰੀਅਮ ਰੋਣ ਲੱਗ ਪਈ ਤੇ ਖਵਾਜਾ ਸਾਹਿਬ ਨੇ ਉਸ ਨੂੰ ਸੀਨੇ ਨਾਲ ਲਾ ਕੇ ਕਿਹਾ, ਕੱਲ੍ਹ ਕਿਊਮੀ ਦੇ ਸਕੂਲ ਜਾਣ ਮਗਰੋਂ ਉਹ ਗਾਤੋ ਨੂੰ ਆਪਣੇ ਨਾਲ ਦਫ਼ਤਰ ਲੈ ਜਾਵੇਗਾ, ਉੱਥੋਂ ਮੇਮ ਸਾਹਿਬ ਦੇ ਬੰਗਲੇ ਵਿੱਚ ਛੱਡ ਆਵੇਗਾ। ਕਿਊਮੀ ਜਦੋਂ ਸਕੂਲੋਂ ਪਰਤੇਗਾ ਤਾਂ ਉਸ ਨੂੰ ਕਹਿ ਦੇਵਾਂਗੇ ਕਿ ਗਾਤੋ ਅਵਾਰਾ ਬਿੱਲੀਆਂ ਨਾਲ ਭੱਜ ਗਈ ਆ। ਸਕੂਲੋਂ ਆ ਕੇ ਕਿਊਮੀ ਚੁਬਾਰੇ ਦੇ ਛੱਤ 'ਤੇ ਖੜ੍ਹਾ ਰੋ ਰੋ ਕੇ ਉਸ ਦੀਆਂ ਅੱਖਾਂ ਸੁੱਜ ਗਈਆਂ, ਪਰ ਗਾਤੋ ਉਸ ਨੂੰ ਕਿਤੇ ਨਜ਼ਰ ਨਾ ਆਈ। ਉਹਨੇ ਚਾਰੇ ਪਾਸੇ ਮੂੰਹ ਕਰਕੇ ਆਵਾਜ਼ਾਂ ਦਿੱਤੀਆਂ, ਪਰ ਬਿੱਲੀ ਦੀ ਕਿਤੋਂ ਆਵਾਜ਼ ਨਾ ਆਈ। ਅੰਮਾ ਨੇ ਉਸ ਨੂੰ ਹੌਸਲਾ ਦਿੱਤਾ ਤੇ ਕਿਹਾ ਕਿ ਬਿੱਲੀ ਕਦੇ ਆਪਣਾ ਘਰ ਨਹੀਂ ਛੱਡਦੀ, ਇੱਕ ਦਿਨ ਜ਼ਰੂਰ ਵਾਪਸ ਆ ਜਾਵੇਗੀ। ਇਹ ਸੁਣ ਕੇ ਕਿਊਮੀ ਨੂੰ ਹੋਰ ਵੀ ਚੀਕਾਂ ਨਿਕਲਣ ਲੱਗੀਆਂ ਕਿ ਉਸਨੇ ਫਿਰ ਜਿਹੜੇ ਤੇ ਨੇੜੇ ਨੇੜੇ ਦੁਕਾਨਾਂ ਵਾਲੇ ਸੀ, ਜਿਲਦਸਾਜ਼ ਵਾਲੇ, ਪੰਸਾਰੀ ਵਾਲੇ ਹੀ, ਸ਼ਰਬਤ ਵਾਲੇ, ਸਾਰਿਆਂ ਨੂੰ ਪੁੱਛਿਆ, ਪਰ ਉਸਨੂੰ ਗਾਤੋ ਕਦੇ ਨਾ ਮਿਲੀ। ਕਿਊਮੀ ਦੇ ਦੋਸਤਾਂ ਦੇ ਕਹਿਣ 'ਤੇ ਚਿੱਟੀ ਮਸਜਿਦ ਵਾਲੇ ਮੌਲਵੀ ਨੂੰ 5 ਪੈਸੇ, ਜਿਹਦਾ ਪੁੱਛਣਾ ਪਾਉਂਦੇ ਆ ਲੋਕੀ, ਮਸਜਿਦ ਵਾਲੇ ਮੌਲਵੀ ਨੂੰ 5 ਪੈਸੇ ਦੇ ਕੇ ਪੁੱਛ ਪਾਈ ਕਿ ਉਸਨੂੰ ਭੰਗਣ ਫਿਰ ਨਾਂ ਦੀ ਪਰਚੀ ਕੱਢ ਦਿੱਤੀ ਕਿ ਭੰਗਣ ਨੇ ਤੇਰੀ ਬਿੱਲੀ ਚੁਰਾਈ ਹੈਗੀ ਆ। ਤੇ ਜਿਹੜਾ ਕਿਊਮੀ ਹੀ ਭੰਗੀਆਂ ਦੇ ਕੁਆਟਰ 'ਚ ਜਾ ਕੇ ਉਹਨਾਂ ਲੜਨ ਲੱਗ ਪਿਆ। ਭੰਗਣ ਨੇ ਉਸਨੂੰ ਆਪਣੇ ਡੰਗਾਂ ਨਾਲ ਚੰਬੜ ਕੇ ਚੀਕਾਂ ਮਾਰਦੇ ਨੂੰ ਪਰ੍ਹਾਂ ਧੱਕਾ ਦਿੱਤਾ ਤੇ ਉਸ ਦਾ ਗਿਲਟ ਦਾ ਕੰਗਣ ਜੋ ਉਸਦੇ ਮੱਥੇ ਵਿੱਚ ਵੱਜਾ, ਜਿਸ ਨਾਲ ਥੋੜ੍ਹਾ ਜਿਹਾ ਖੂਨ ਵਗਣ ਲੱਗਾ। ਭੰਗੀ ਨੇ ਰੋਂਦੀ ਕਿਊਮੀ ਨੂੰ ਚੱਕ ਕੇ ਘਰ ਪਹੁੰਚਾਇਆ। ਸਰਦੀਆਂ ਦੀ ਰੁੱਤ ਸੀ ਅਤੇ ਕਿਊਮੀ ਮੱਥੇ ਉੱਤੇ ਪੱਟੀ ਬੰਨ੍ਹੀ ਮਾਂ ਦੇ ਬਿਸਤਰੇ ਵਿੱਚ ਪਿਆ ਸੀ। ਉਸ ਨੂੰ ਨੇੜੇ ਦੇ ਦੁਕਾਨਦਾਰਾਂ ਦੁਆਰਾ ਉਸ ਕੋਲੋਂ ਗਾਤੋ ਲੈ ਕੇ ਆਉਣ ਦੇ ਸੁਪਨੇ ਆਉਂਦੇ। ਇਸ ਸਮੇਂ ਗਾਤੋ ਦੇਣ ਆਏ ਭੰਗੀ ਦੁਆਰਾ ਦਰਵਾਜ਼ਾ ਖੜਕਾਉਣ ਦੀ ਆਵਾਜ਼ ਸੁਣ ਕੇ ਮਾਂ ਨਾਲ ਸੁੱਤੇ ਕਿਊਮੀ ਦੀ ਅੱਖ ਖੁੱਲ੍ਹ ਗਈ। ਉਸਦੀ ਅੰਮਾ ਤੇ ਅੱਬਾ ਗਾਤੋ ਬਾਰੇ ਗੱਲਾਂ ਕਰਦੇ ਪਏ ਸੀ ਤੇ ਬੇਗਮ ਨੂੰ ਬੁਰਾ ਭਲਾ ਕਹਿ ਰਹੇ ਸੀ। ਉਹਨੂੰ ਪਤਾ ਸੀ ਕਿ ਮੇਰਾ ਬੇਟਾ ਉਦਾਸ ਹੋਇਆ ਫਿਰਦਾ ਹੈ ਤੇ ਕੁਝ ਖਾਣਾ ਪੀਣਾ ਵੀ ਸਹੀ ਤਰ੍ਹਾਂ ਨਹੀਂ ਖਾ ਰਿਹਾ ਹੈਗਾ। ਤੇ ਜਦੋਂ ਦੋਵੇਂ ਮਾਂ ਬਾਪ ਉਹ ਗੱਲਾਂ ਬਾਤਾਂ ਕਰ ਰਹੇ ਤਾਂ ਉਹਨੂੰ ਪਤਾ ਲੱਗ ਜਾਂਦਾ ਹੈਗਾ ਕਿ ਮੇਰੀ ਬਿੱਲੀ ਐਕਚੁਅਲੀ ਜਿਹੜੀ ਹੈਗੀ ਆ ਬੇਗਮ ਸਾਹਿਬਾ ਦੇ ਕੋਲ ਆ। ਤੇ ਜਿਹੜਾ ਬੇਟਾ ਸੀ, ਯਾਨੀ ਕਿ ਕਿਊਮੀ ਹੀ, ਉਹ ਈਦ ਵਾਲੇ ਦਿਨ ਜਿਹੜਾ ਹੈਗਾ ਸੀ ਆਪਣੀ ਮਾਂ ਦੇ ਨਾਲ ਬੇਗਮ ਦੇ ਘਰ ਗਿਆ ਹੋਇਆ ਸੀ। ਫਿਰ ਦਿਨੇ ਜਦੋਂ ਧੁੰਦ ਹਟੀ ਤਾਂ ਧੁੱਪ ਨਿਕਲ ਆਈ ਤਾਂ ਕਿਊਮੀ ਬਸਤਾ ਚੁੱਕ ਕੇ ਸੜਕਾਂ ਦੇ ਉੱਤੇ ਘੁੰਮ ਰਿਹਾ ਸੀ, ਯਾਨੀ ਕਿ ਉਸ ਦਿਨ ਉਹ ਸਕੂਲ ਨਹੀਂ ਗਿਆ। ਉਹ ਬੱਸ ਅੱਡੇ 'ਤੇ ਜਾ ਕੇ ਬੱਸ 'ਤੇ ਚੜ੍ਹ ਗਿਆ ਤੇ ਉਹ ਜਿਸ ਉੱਥੇ ਆਪਣੀ ਅੰਮਾ ਨਾਲ ਬੇਗਮ ਦੇ ਪਹਿਲਾਂ ਵੀ ਘਰ ਗਿਆ ਸੀ। ਕੰਡਕਟਰ ਨੇ ਜਦੋਂ ਉਹਨੂੰ ਟਿਕਟ ਪੁੱਛੀ ਤਾਂ ਉਹਦੇ ਕੋਲ ਪੈਸੇ ਤਾਂ ਹੈ ਨਹੀਂ ਸੀ ਟਿਕਟ ਦੇਣ ਦੇ, ਤੇ ਕੰਡਕਟਰ ਨੇ ਉਸਨੂੰ ਬੱਸ ਤੋਂ ਉਤਾਰ ਤਾ।
ਉਹ ਬੱਸ ਦੇ ਅੱਖੋਂ ਓਹਲੇ ਹੋਣ ਤੇ ਦੂਸਰੀ ਬੱਸ ਤੇ ਦੇਖਦਾ ਰਿਹਾ ਤੇ ਸ਼ਾਮ ਤੱਕ ਬੰਗਲੇ ਤੇ ਇਸ ਤਰ੍ਹਾਂ ਪੁੱਜ ਗਿਆ। ਕਦੇ ਦੂਜੀ ਬੱਸ ਤੇ ਚੜ੍ਹ ਗਿਆ, ਕਦੇ ਤੀਜੀ ਚੜ੍ਹ ਗਿਆ, ਇਸ ਤਰ੍ਹਾਂ ਫਿਰ ਉਹ ਬੰਗਲੇ ਤੱਕ ਪਹੁੰਚ ਗਿਆ। ਫਿਰ ਕਹਿੰਦਾ ਕਿ ਫਾਟਕ ਲੰਘ ਕੇ ਬਰਾਂਡੇ ਦੀਆਂ ਪੌੜੀਆਂ ਉੱਤੇ ਬਸਤਾ ਰੱਖ ਕੇ ਉਸਨੇ ਦਰਵਾਜ਼ੇ ਦੇ ਸ਼ੀਸ਼ਿਆਂ ਵਿੱਚੋਂ ਵੇਖਿਆ। ਅੰਦਰ ਰੇਸ਼ਮੀ ਬਿਸਤਰੇ ਉੱਤੇ ਬੈਠੀ ਗਾਤੋ ਆਪਣੇ ਪੰਜਾ ਚੱਟ ਰਹੀ ਸੀ। ਕਿਊਮੀ ਦਾ ਧੱਕਾ ਵੱਜਣ ਨਾਲ ਦਰਵਾਜ਼ਾ ਖੁੱਲ੍ਹ ਗਿਆ। ਅੰਦਰ ਜਾ ਕੇ ਉਸਨੇ ਗਾਤੋ ਨੂੰ ਗੋਦੀ ਵਿੱਚ ਲੈ ਲਿਆ। ਦਰਵਾਜ਼ਾ ਖੁੱਲ੍ਹਣ ਦੀ ਆਵਾਜ਼ ਸੁਣ ਕੇ ਬੇਗਮ ਸਾਹਿਬਾ ਤਾਨਪੁਰਾ ਛੱਡ ਕੇ, ਤਾਨਪੁਰਾ ਹੁੰਦਾ ਜਿਵੇਂ ਉਹ ਸੰਗੀਤ ਇੱਕ ਹਾਰਮੋਨੀਅਮ ਟਾਈਪ ਦਾ ਹੁੰਦਾ ਹੈਗਾ, ਤਾਂ ਉਸ ਨੂੰ ਵਜਾ ਰਹੀ ਸੀ। ਕਿਊਮੀ ਦਰਵਾਜ਼ੇ ਵਿੱਚੋਂ ਨਿਕਲਣ ਹੀ ਲੱਗਾ ਸੀ ਕਿ ਉਸਨੇ ਉਸ ਨੂੰ ਵਾਲਾਂ ਤੋਂ ਫੜ ਲਿਆ। ਇਹ ਤੁਸੀਂ ਵੇਖੋ, ਇੱਥੇ ਦੱਸੀ ਗਈ ਹੈ ਜਗੀਰਦਾਰੀ ਅਵਸਥਾ, ਕਿ ਉਸਨੇ ਇਹ ਨਹੀਂ ਵੇਖਿਆ ਕਿ ਉਹ ਮਾਸੂਮ ਜਿਹਾ ਬੱਚਾ ਹੈ, ਠੀਕ ਹੈ, ਇੱਕ ਜਾਨਵਰ ਨੂੰ ਹੀ ਲੈ ਕੇ ਜਾ ਰਿਹਾ, ਤੁਸੀਂ ਹੋਰ ਵੀ ਦੋ ਚਾਰ ਲੈ ਕੇ ਜਾ ਸਕਦੇ ਹੋ, ਤਾਂ ਉਸ ਲਈ ਤਾਂ ਉਹੀ ਸਭ ਕੁਝ ਸੀ ਲੜਕੇ ਲਈ। ਪਰ ਉਸਨੇ ਆਪਣੀ ਜਗੀਰਦਾਰੀ ਵਿਖਾਈ, ਆਪਣੀ ਅਮੀਰੀ ਦਿਖਾਈ ਤੇ ਉਹਨੂੰ ਕੋਈ ਤਰਸ ਨਹੀਂ ਬੱਚੇ 'ਤੇ ਆ ਰਿਹਾ ਸੀ। ਕਹਿੰਦਾ ਕਿਊਮੀ ਦਰਵਾਜ਼ੇ ਵਿੱਚੋਂ ਨਿਕਲਣ ਹੀ ਲੱਗਾ ਸੀ ਕਿ ਉਸਨੇ ਉਸ ਨੂੰ ਵਾਲਾਂ ਤੋਂ ਫੜ ਲਿਆ। ਹੁਣ ਦੋਹਾਂ ਵਿਚਕਾਰ ਖਿੱਚ ਧੂਹ ਸ਼ੁਰੂ ਹੋ ਗਈ। ਬੇਗਮ ਸਾਹਿਬਾ ਗਾਤੋ ਉਸ ਤੋਂ ਖੋਹ ਰਹੀ ਸੀ। ਉਹ ਜ਼ੋਰ-ਜ਼ੋਰ ਨਾਲ ਰੋ ਰਿਹਾ ਸੀ। ਬੇਗਮ ਨੇ ਉਸ ਦੇ ਸਿਰ ਵਿੱਚ ਜ਼ੋਰਦਾਰ ਥੱਪੜ ਮਾਰਿਆ ਤੇ ਉਸਨੂੰ ਕਹਿ ਰਹੀ ਸੀ ਕਿ ਉਹ ਉਸ ਦੀ ਬਿੱਲੀ ਛੱਡੇ, ਪਰ ਕਿਊਮੀ ਕਹਿ ਰਿਹਾ ਸੀ ਬਿੱਲੀ ਉਸ ਦੀ ਹੈ। ਉਸਨੇ ਬਿੱਲੀ ਜ਼ੋਰ ਨਾਲ ਆਪਣੀ ਛਾਤੀ ਨਾਲ ਘੁੱਟ ਲਈ ਸੀ। ਉਹ ਚੀਕਣ ਲੱਗੀ। ਬੇਗਮ ਸਾਹਿਬਾ ਇੱਕ ਹੱਥ ਨਾਲ ਕਿਊਮੀ ਦੀਆਂ ਉਂਗਲਾਂ ਮਰੋੜਨ ਲੱਗੀ ਤੇ ਦੂਜੇ ਹੱਥ ਨਾਲ ਬਿੱਲੀ ਖੋਹਣ ਲੱਗੀ। ਕਿਊਮੀ ਨੇ ਉਸ ਦੀ ਵੇਣੀ ਉੱਤੇ ਚੱਕ ਮਾਰਿਆ। ਬੇਗਮ ਸਾਹਿਬਾ ਦਾ ਸੋਨੇ ਦਾ ਕੰਗਣ ਉਸ ਦੇ ਮੱਥੇ ਵਿੱਚ ਵੱਜਣ ਨਾਲ ਲਹੂ ਵਗਣ ਲੱਗਾ। ਬੇਗਮ ਸਾਹਿਬਾ ਨੇ ਉਸ ਦੀ ਬੁਰੀ ਤਰ੍ਹਾਂ ਮਾਰਦਿਆਂ ਗਾਤੋ ਉਸ ਤੋਂ ਖੋਹ ਲਈ ਤੇ ਆਪਣੇ ਨੌਕਰ ਕਰੀਮ ਨੂੰ ਆਵਾਜ਼ ਮਾਰੀ। ਕਿਊਮੀ ਨੇ ਹੱਥ ਬੰਨ੍ਹ ਕੇ ਤਰਲੇ ਕਰਦਿਆਂ ਕਿਹਾ, ਜਿੰਨਾ ਮਰਜ਼ੀ ਮਾਰ ਲਓ, ਪਰ ਬਿੱਲੀ ਉਸ ਨੂੰ ਦੇ ਦਿਓ। ਉਹ ਰੋਜ਼ ਮਾਰ ਖਾਣ ਨੂੰ ਤਿਆਰ ਆ। ਉਸ ਨੂੰ ਨੌਕਰ ਰੱਖ ਲਓ, ਪਰ ਗਾਤੋ ਉਸ ਨੂੰ ਦੇ ਦਿਓ, ਕਿਉਂਕਿ ਬੱਚਿਆਂ ਦਾ ਪੈਟ ਐਨੀਮਲ ਨਾਲ ਬਹੁਤ ਜ਼ਿਆਦਾ ਪਿਆਰ ਹੋ ਜਾਂਦਾ ਹੈਗਾ ਵਾ। ਬੇਗਮ ਸਾਹਿਬਾ ਦੇ ਹੁਕਮ ਨਾਲ ਕਰੀਮ ਕਿਊਮੀ ਨੂੰ ਫੜ ਕੇ ਧੁੰਦਾ ਪਾਰ ਲੈ ਗਿਆ, ਜਿਸ ਨਾਲ ਉਸਦਾ ਸਾਰਾ ਸਰੀਰ ਛਿੱਲਿਆ ਗਿਆ। ਉਸਨੇ ਬਹੁਤ ਮਿੰਨਤਾਂ ਕੀਤੀਆਂ ਉਹ ਇੱਕ ਵਾਰ ਉਸਨੂੰ ਗਾਤੋ ਨੂੰ ਹੱਥ ਲਾ ਲੈਣ ਦੇਣ, ਪਰ ਕਰੀਮ ਉਸਨੂੰ ਧੁੰਦਾ ਸੜਕ ਤੋਂ ਦੂਰ ਉਸਾਰੀ ਵਾਲੀ ਜ਼ਮੀਨ 'ਤੇ ਸੁੱਕੀਆਂ ਝਾੜੀਆਂ ਉੱਤੇ ਸੁੱਟ ਕੇ ਮੁੜ ਗਿਆ। ਜਦੋਂ ਕਿਊਮੀ ਨੇ ਉੱਠਣ ਦੀ ਕੋਸ਼ਿਸ਼ ਕੀਤੀ ਤਾਂ ਰਾਤ ਪੈ ਚੁੱਕੀ ਸੀ, ਯਾਨੀ ਕਿ ਉਹਨੂੰ ਇੰਨਾ ਕੁੱਟਿਆ ਮਾਰਿਆ ਸੀ, ਉਹ ਬੇਹੋਸ਼ ਹੋ ਗਿਆ ਸੀ ਤੇ ਜਦੋਂ ਉੱਠਿਆ ਤਾਂ ਰਾਤ ਪੈ ਚੁੱਕੀ ਸੀ। ਉਹ ਉਸਾਰੀ ਅਧੀਨ ਬੰਗਲੇ ਦੀਆਂ ਟੁੱਟੀਆਂ ਫੁੱਟੀਆਂ ਇੱਟਾਂ 'ਤੇ ਜਾ ਬੈਠਾ। ਉਹ ਸੋਚ ਰਿਹਾ ਸੀ ਕਿ ਬੱਚੇ ਜਦੋਂ ਬਹੁਤ ਚੰਗੇ ਬਣ ਜਾਂਦੇ, ਜਿੱਦਾਂ ਮਾਂ ਬਾਪ ਸਿਖਾਉਂਦੇ ਨੇ, ਤਾਂ ਪਰੀਆਂ ਆ ਕੇ ਉਹਨਾਂ ਦੇ ਸਾਰੇ ਕੰਮ ਕਰਦੀਆਂ ਨੇ। ਉਹ ਸੀਨੇ ਉੱਤੇ ਹੱਥ ਰੱਖ ਕੇ ਹੋਰ ਵੀ ਚੰਗਾ ਹੋ ਗਿਆ ਕਿ ਹੁਣ ਪਰੀ ਆਵੇਗੀ, ਉਸਨੂੰ ਪਿਆਰ ਕਰੇਗੀ ਤੇ ਬੰਗਲੇ ਵਿੱਚੋਂ ਗਾਤੋ ਲਿਆ ਕੇ ਉਸਨੂੰ ਦੇ ਦੇਵੇਗੀ। ਠੰਡੀ ਹਵਾ ਵਗ ਰਹੀ ਸੀ। ਕਿਊਮੀ ਗੋਡਿਆਂ ਵਿੱਚ ਸਿਰ ਦਬਾ ਕੇ ਪੈ ਗਿਆ ਤੇ ਅੱਲਾ ਤੋਂ ਗਾਤੋ ਦੀ ਮੰਗ ਕਰਨ ਲੱਗਾ। ਉਹ ਸਿਸਕੀਆਂ ਭਰਦਾ ਰਿਹਾ। ਰਾਤ ਨੂੰ ਜ਼ੋਰਦਾਰ ਮੀਂਹ ਪਿਆ, ਸਰਦੀ ਵੱਧਦੀ ਗਈ। ਇਸ ਨਾਲ ਗੋਡਿਆਂ ਵਿੱਚ ਸਿਰ ਲੈ ਕੇ ਬੈਠਾ ਕਿਊਮੀ ਦੀ ਮੌਤ ਹੋ ਗਈ। ਸਵੇਰੇ ਦਿਨ ਚੜ੍ਹੇ ਬੇਗਮ ਸਾਹਿਬਾ ਨੇ ਖਿੜਕੀ ਖੋਲ੍ਹ ਕੇ ਟੁੱਟੀਆਂ ਫੁੱਟੀਆਂ ਇੱਟਾਂ ਦੇ ਢੇਰ ਉੱਤੇ ਕਿਊਮੀ ਨੂੰ ਬੈਠ ਦੇਖ ਕੇ ਕਿਹਾ, ਨੀਚਾਂ ਦੀ ਔਲਾਦ ਕਿੰਨੀ ਜਿੱਦੀ ਤੇ ਅੜੀਅਲ ਹੁੰਦੀ ਹੈ। ਦੇਖੋ, ਸਵੇਰੇ ਸਵੇਰੇ ਬੈਠ ਕੇ ਆ ਕੇ ਬੈਠ ਗਿਆ ਹੈ। ਉਸਨੇ ਆਪਣੇ ਪਤੀ ਨੂੰ ਕਿਹਾ, ਕਿ ਉਹ ਉਸ ਦੇ ਪਿਓ ਨੂੰ ਬੁਲਾ ਕੇ ਧਮਕਾਵੇ ਤੇ ਆਪਣਾ ਵਤੀਰਾ ਠੀਕ ਕਰਨ ਲਈ ਕਹੇ। ਉਸ ਦੇ ਪਤੀ ਨੇ ਕਿਹਾ ਕਿ ਉਹ ਅੱਜ ਹੀ ਉਸ ਦੇ ਬਾਪ ਦੀ ਬਦਲੀ ਦੇ ਆਰਡਰ ਕੱਢ ਕੇ ਉਸ ਦਾ ਬਿਸਤਰਾ ਗੋਲ ਕਰ ਦੇਵੇਗਾ। ਇਸ ਪ੍ਰਕਾਰ ਆਪਾਂ ਕਹਾਣੀ ਵਿੱਚ ਵੇਖਦੇ ਹਾਂ ਕਿ ਜਿਹੜੀ ਸ਼ਕਤੀਸ਼ਾਲੀ ਮਨੁੱਖ ਦੀ ਕਰਤੂਤਾਂ ਦਾ ਚਿੱਤਰ ਦੇਖਦੇ ਹਾਂ। ਸਾਰੇ ਨਹੀਂ ਕਹਿੰਦੀ, ਬਟ ਮੈਂ 90% ਇਹ ਚੀਜ਼ ਤੋਂ ਅਜੇ ਵੀ ਐਗਰੀ ਹਾਂ ਕਿ ਚੀਜ਼ ਹੁੰਦੀ ਹੈ, ਹਰ ਥਾਂ 'ਤੇ ਹੁੰਦੀ ਆ, ਹਰ ਫੀਲਡ ਵਿੱਚ ਹੁੰਦੀ ਹੈ, ਜੋ ਕਿ ਆਪਣੀ ਇੱਛਾਵਾਂ ਦੀ ਪੂਰਤੀ ਲਈ ਮਾਤਹਿੱਤਾਂ ਨਾਲ, ਕਰਤੂਤਾਂ ਨਾਲ ਪੇਸ਼ ਆਉਂਦੇ ਹਨ ਅਤੇ ਉਸ ਦੇ ਸਿੱਧੜ ਦੇ ਮਾਸੂਮ ਜਿਹੇ ਬੱਚਿਆਂ ਦਾ ਲਿਹਾਜ਼ ਵੀ ਨਹੀਂ ਕਰਦੇ। ਇਸ ਦੇ ਨਾਲ ਇਸ ਕਹਾਣੀ ਵਿੱਚ ਇੱਕ ਬੱਚੇ ਦੇ ਜਾਨਵਰ ਲਈ ਮੋਹ ਤੇ ਪਿਆਰ ਨੂੰ ਵੀ ਪੇਸ਼ ਕੀਤਾ, ਜਿਸ ਨੂੰ ਪ੍ਰਾਪਤ ਕਰਕੇ ਉਹ ਕਿੰਨਾ ਖੁਸ਼ ਸੀ, ਪਰ ਉਸ ਨੂੰ ਗੁਆ ਕੇ ਉਸ ਦੀ ਹਾਲਤ ਕਿੰਨੀ ਦਰਦ ਭਰੀ ਤੇ ਤਰਸਯੋਗ ਹੁੰਦੀ ਹੈ। ਇਸ ਪ੍ਰਕਾਰ ਕਹਾਣੀ ਦਾ ਵਿਸ਼ਾ ਸਮਾਜਿਕ ਹੋਣ ਦੇ ਨਾਲ ਨਾਲ ਇੱਕ ਮਨੋਵਿਗਿਆਨਿਕ ਵੀ ਹੈ।